ਜੱਸੜਾਂ ਦਾ ਕਾਕਾ।
ਹਾਈ ਗਾਇਸ, क्या ਹਾਲ ਚਾਲ ਨੇ? ये हम हैं, ये हमारी ਬੀਬੀ ਸ਼੍ਰੀਮਤੀ ਤੇਜ ਕੌਰ ਜੀ ਤੁਹਾਡੇ ਦਰਮਿਆਨ ਪਹੁੰਚੇ ਨੇ। ਬੀਬੀ, ਹਾਏ ਕਰ ਦੇ ਇੱਕ ਵਾਰੀ।
ਕਿਉਂ?
ਜਿੰਨੇ ਜਿੰਨੇ ਵੀ ਤੇਰੀਆਂ ਵੀਡੀਓ ਦੇਖਦੇ ਆ ਨਾ, ਉਹਨਾਂ ਨੂੰ ਫਤਿਹ ਦੀ ਸਾਂਝ ਪਾ ਦੇ ਇੱਕ ਵਾਰੀ।
ਹੋਏ, ਐਵੇਂ ਅਗਲਾ ਵਿਚਾਰਿਆਂ ਨੂੰ ਐਵੇਂ।
ਫਤਿਹ ਬੁਲਾ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ।
ਫਤਿਹ ਬੁਲਾ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲੇ ਕਿ ਸਾਡੇ ਉਹ ਚੈਨਲ ਨੂੰ ਸਬਸਕ੍ਰਾਈਬ ਕਰੋ। ਕਹੀਂ?
ਭਰਾਵਾ ਨਹੀਂ, ਮੈਥੋਂ ਨਹੀਂ ਇੰਨਾ ਹੁੰਦਾ ਗਾਂਹ।
ਕਹਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਐ ਨਾ।
ਹੈਂ?
ਮੁੜ ਕੇ ਅਸੀਂ ਇਸ ਕੰਮ ਵਾਲੀ ਮੈਂ ਨਹੀਂ ਐਵੇਂ। ਮੁੜ ਕੇ ਆਖਣ ਥਾਂ ਥਾਂ ਹੈ ਨਾ ਤੁਰੇ ਫਿਰਦੇ।
ਥਾਂ ਥਾਂ ਨਹੀਂ, ਐਂ ਕਹਿ ਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। ਵੋਟ ਤੂੰ ਕਿਹਨੂੰ ਪਾਉਣੀ ਬੀਬੀ ਐਤਕੀ?
ਅੱਗੇ ਸਰਪੰਚ ਬਣਿਆ ਨਾ ਜਦੋਂ ਸਾਡੇ ਪਿੰਡ, ਅਖੇ
ਹੈਂ ਬੀਬੀ?
ਵੋਟ, ਅਖੇ ਵੋਟ, ਅਖੇ ਵੋਟ। ਮੈਂ ਕਿਹਾ ਕਿੱਥੋਂ ਬੋਲਦਾ, ਤੇ ਮੁੜ ਕੇ ਕੱਟਤਾ, ਮੈਂ ਕਿਹਾ ਤੁਰਿਆ ਫਿਰ।
ਨਹੀਂ, ਹੁਣ ਕਿਹਨੂੰ ਪਾਏਂਗੀ ਐਤਕੀ ਵੋਟ 2027 ਚ?
ਹੁਣ ਵੇਖੀ ਜਾਊਗੀ ਜੀ।
ਝਾੜੂ ਨੂੰ ਕਿ?
ਕਰਦਾ ਨਹੀਂ ਬਈ ਕੋਈ ਕਿਸੇ ਦਾ, ਕੋਈ ਸਵਾਰਦਾ ਨਹੀਂ।
ਹਾਂ।
ਕਿਸੇ ਦਾ ਨਹੀਂ ਕੋਈ ਸਵਾਰਿਆ।
ਕਿਸੇ ਨੂੰ ਨਹੀਂ ਪਾਉਣੀ?
ਝਾੜੂ ਵਾਲਿਆਂ ਨੇ ਕੀ ਸਵਾਰਤਾ ਕਿਸੇ ਦਾ?
ਤੇ ਨਾਲੇ ਕਹਿੰਦੇ ਖਾਤੇ ਚ ਆਇਆ ਮਹੀਨੇ ਦਾ ਹਜ਼ਾਰ ਹਜ਼ਾਰ ਆਉਂਦਾ।
ਤੇ ਕਿੱਥੇ ਆਉਂਦਾ? ਸਾਈ ਤਾਂ ਮਿਲਿਆ ਨਹੀਂ ਕਦੇ ਮੈਨੂੰ ਤਾਂ।
ਲੈ, 60,000 ਰੁਪਏ, ਬਾਹਰੋਂ 5 48 ਹੁੰਦਾ ਕਿ 60?
ਹਾਂ।
ਬਾਹਰੋਂ 5 48,000 ਰੁਪਇਆ ਆਉਣਾ ਖਾਤੇ 'ਚ, ਤੇਰੇ ਆਇਆ ਨਹੀਂ 48,000?
ਨਹੀਂ।
ਲੈ।
ਸੱਚੀ ਗੱਲ, ਅਸੀਂ ਤਾਂ ਕੁਝ ਵੇਖਿਆ ਨਹੀਂ ਕਿਸੇ ਦਾ।
ਆਇਆ ਤੇਰੇ ਕਾਹਤੋਂ ਨਹੀਂ ਆਇਆ? ਲੋਕਾਂ ਦੇ ਤਾਂ 48,000 ਰੁਪਇਆ ਆ ਗਿਆ, ਬਾਹਰੋਂ 5 48,000।
ਨਹੀਂ।
ਹੋਰ?
ਮੇਰੀ ਗੱਲ ਸੁਣ, ਤੈਨੂੰ ਦੱਸਾਂ ਵੀ ਜਦੋਂ ਝਾੜੂ ਵਾਲੇ ਬਣੇ ਨਾ, ਮੈਂ ਬਾਜੇ ਸੀ। ਝਾੜੂ ਵਾਲਿਆਂ ਨੇ ਨਾ, ਇਹ ਬਾਦਲ ਵਾਲੇ ਤਾਂ ਆਂਹਦੇ, ਸੁਖਬੀਰ ਬਾਦਲ ਕਹਿੰਦਾ ਵੀ ਅਸੀਂ 3000 ਮਹੀਨਾ।
ਹਾਂ।
ਅਸੀਂ ਬਣ ਗਏ ਤਾਂ। ਝਾੜੂ ਵਾਲਾ ਆਂਹਦਾ ਮੈਂ 2500।
ਹਾਂ।
ਤੇ ਹਜ਼ਾਰ ਹਜ਼ਾਰ, ਤੇ ਇੱਕ ਚੁੱਲ੍ਹੇ ਤੇ ਤਿੰਨ ਬੁੜੀਆਂ ਤੇ ਤਿੰਨਾਂ ਨੂੰ ਹਜ਼ਾਰ ਹਜ਼ਾਰ। ਤੇ ਫੇਰ ਦੂਜਾ ਕੋਠੀ ਉਹਦਾ ਰਸੋਈ ਖਰਚਾ। ਤੇ ਡੱਕਾ ਇੱਕ ਵੀ ਨਹੀਂ। ਕੁਛ ਵੀ ਨਹੀਂ ਦਿੱਤਾ ਕਿਸੇ ਨੇ।
ਅੱਛਾ।
ਹੁਣ ਜਦੋਂ ਬੋਲਦੇ ਨਾ ਝਾੜੂ ਵਾਲੇ ਦਾ ਇੰਨਾ ਲਾਹੁੰਦੇ ਆ, ਆਖ ਦਿੰਦੇ ਜਿਹੜੇ ਵਾਅਦੇ ਕੀਤੇ ਸੀ ਪੂਰੇ।
<laughs> ਝਾੜੂ ਵਾਲੇ ਦਾ?
ਹਾਂ, ਕਰ ਪੂਰੇ ਜਿਹੜੇ ਵਾਅਦੇ
ਤੇ ਕੀਤੇ। ਪੰਜੇ ਵਾਲਿਆਂ ਨੂੰ ਨਹੀਂ ਪਾਉਂਦੀ ਤੂੰ, ਪੰਜੇ ਵਾਲਿਆਂ ਨੂੰ?
ਮੈਂ ਤਾਂ ਕਿਸੇ ਨੂੰ ਵੀ ਨਹੀਂ ਵੇਖ, ਜੇ ਆਂਹਦੀ ਮੈਂ ਪਾਈ, ਵੇਖੀ ਜਾਊ ਜਿਵੇਂ।
ਹਾਂ।
ਕਿਸੇ ਨੇ ਕੋਈ ਸਵਾਰਿਆ ਨਹੀਂ ਬਈ।
ਅੱਛਾ।
ਬਾਦਲ ਵਾਲਿਆਂ ਨੇ ਤਾਂ ਜਿੰਨੀਆਂ ਮੂੰਹੋਂ ਕੱਢੀਆਂ ਸੀ ਪੂਰੇ ਕੀਤੇ ਆ।
ਹਾਂ।
ਆਟੇ ਦਾਲਾਂ ਵੇਖ ਲਾ, ਸਾਰਾ ਕੁਛ ਉਹਨਾਂ ਨੇ ਤੋਰਿਆ ਕੰਮ।
ਨਹੀਂ, ਤੁਸੀਂ ਸ਼ੁਰੂ ਤੋਂ ਅਕਾਲੀ ਆ?
ਨਹੀਂ, ਸੀ ਤਾਂ ਅਸੀਂ ਅਕਾਲੀ ਤੇ ਅਸੀਂ ਉਹਨਾਂ ਨੇ ਨਾ 100 150 ਸੀ ਪਿਲਸਣ ਦਾ, ਤੇ ਵੇਖ ਲਾ ਕਿੱਥੋਂ ਤਾਈਂ ਲਿਆਈ।
ਅੱਛਾ।
ਉਹਨਾਂ ਨੇ ਜਿਹੜੀ ਮੂੰਹੋਂ ਕੱਢੀ ਪੂਰੀ ਕੀਤੀ ਹੈ। ਇਹ ਜਿਹੜੀ ਇਹਨਾਂ ਨੇ ਡੱਕਾ ਵੀ ਨਹੀਂ।
ਝਾੜੂ ਵਾਲਿਆਂ ਨੇ।
ਹਾਂ।
ਹੈਂ?
ਮੈਂ ਕਿਹਾ ਅਗਲੀਆਂ ਤਾਂ ਇਹਨਾਂ ਨੂੰ ਮੈਂ ਕਿਹਾ ਸਲੋਕ ਦਿੰਦੀਆਂ ਵੀ ਝਾੜੂ ਵਾਲਿਆਂ ਨੇ ਸਵਾਰਿਆ ਕੀ ਆ।
ਹਾਂ।
ਅਖੇ ਬੱਸ ਕਰ ਤੂੰ ਤਾਂ ਨਾ, ਤੇ ਮੈਂ ਕਿਹਾ ਮੇਰਾ ਕੀ ਕਰ ਦੂਗਾ ਕੋਈ, ਮੈਂ ਤਾਂ ਆਪ ਆਹਨੀ ਨਹੀਂ।
ਤੇ ਜੇਲ੍ਹ 'ਚ ਫੜ ਕੇ ਸੁੱਟ ਦਿੰਦੇ ਬੰਦੇ। ਠੀਕ ਆ, ਬਾਪੂ ਬਿਨਾਂ ਸਰਦਾਰੀ ਹੈ ਨਹੀਂ।
ਨਹੀਂ, ਹੈ ਨਹੀਂ, ਮੈਂ ਤਾਂ ਉਦੋਂ ਦੀ ਕੱਖਾਂ ਤੋਂ ਹੌਲੀ। ਉਹ ਜਿਹੜਾ ਨਾ, ਉਹ ਬੰਦਾ ਤਾਂ ਇੱਕ ਰਾਤ ਨਹੀਂ ਸੀ ਦਿੰਦਾ।
ਸਹੀ ਗੱਲ ਆ, ਸਹੀ ਗੱਲ ਆ।
ਤੇ ਉਹਨੇ
ਨਹੀਂ, ਉਹਨੇ ਊਂ ਕਦੇ ਤੈਨੂੰ ਕੁੱਟਿਆ ਮਾਰਿਆ ਤਾਂ ਨਹੀਂ ਸੀ?
ਨਾ, ਨਾ, ਨਾ।
ਬਾਪੂ ਨੇ?
ਡੱਕਾ ਵੀ ਨਹੀਂ।
ਹੈਂ?
ਨਾ।
ਕਦੇ ਵੀ ਨਹੀਂ?
ਨਾ, ਨਾ, ਨਾ। ਤੇ ਖਾਣਾ
ਤੇ ਨਹੀਂ, ਜਿਵੇਂ ਬੁੜੀਆਂ ਕੁੱਟ ਮਾਰ ਦਿੰਦੀਆਂ, ਤੂੰ?
ਨਹੀਂ, ਨਹੀਂ, ਸਾਡੇ ਨਹੀਂ ਸੀ।
ਤੂੰ ਨਹੀਂ ਕਦੇ ਕੁੱਟਿਆ?
ਨਾ, ਫਿਰ ਸਾਡੇ ਕੋਈ ਉਹ ਨਹੀਂ ਸੀ, ਜਿਹੋ ਜਿਹੀ ਮਰਜ਼ੀ ਚੀਜ਼, ਜਿਹੋ ਜਿਹੀ ਮਰਜ਼ੀ ਦਿਲ ਮੰਨਿਆ, ਉਹੋ ਜਿਹੀ ਖਾ।
ਹਾਂ।
ਤੇ ਇਹ ਨਹੀਂ ਸੀ ਗੱਲ ਵੀ ਦੂਜਾ ਸਾਡੇ ਕੋਈ ਲੜਨ ਨਾ, ਕੁਛ ਵੀ ਨਹੀਂ। ਜੇ ਕਿਤੇ ਜਾਂਦਾ ਸੀ ਤਾਂ ਉਹ ਆਖ ਦੇਣਾ, ਨਾਲ ਹੀ ਆਖ ਦੇਣਾ ਵੀ ਘਰੇ ਨਹੀਂ ਸਰਦਾ, ਤੂੰ ਨਾਲ ਹੀ ਮੁੜ। ਐਂ ਤਾਂ ਨਹੀਂ ਸੀ ਵੀ ਮੈਂ ਆਖੂਗਾ ਚੱਲ ਰਹਿ ਪਾ ਇੱਥੇ, ਨਾ।
ਨਹੀਂ, ਸਰਦਾਰੀ ਉਹਦੇ ਨਾਲ ਹੀ ਸੀ।
ਉਹਦੇ ਨਾਲ ਸੀ ਬਈ, ਉਹਦੇ ਨਾਲ। ਦੁੱਧ ਜੀ ਬਣਾ ਕੇ ਤੇ ਵਿੱਚ ਬਦਾਮ।
ਖਸਖਸ ਰਗੜ ਕੇ ਤੇ ਹੋਰ ਕੀ?
ਬਦਾਮ ਪਾ ਲਏ ਵਿੱਚ ਆਪਦਾ ਜਿੰਨੇ ਦਿਲ ਮੰਨਦਾ।
ਹਾਂ।
ਹਾਂ, ਵੀ ਉਹ ਨਿਗਾਹ ਨੂੰ ਚੰਗੇ ਬਦਾਮ।
ਅੱਛਾ।
ਤੇ ਦੁੱਧ ਹੀ ਬਣਾ ਕੇ ਤੜਕਾ ਜਿਹਾ ਲਾ ਕੇ ਪੀ ਲੈ, ਖੰਡ ਵਿੱਚ ਪਾ ਕੇ ਰਗੜ ਕੇ ਨਾ।
ਤੜਕਾ ਨੂਣ ਮਿਰਚਾਂ ਦਾ ਲਾਉਣਾ?
ਨਹੀਂ, ਨਹੀਂ।
ਹਾਂ।
ਦੁੱਧ ਹੀ ਬਣਾ ਕੇ ਖਸਖਸ ਰਗੜ ਕੇ ਨਾ।
ਹਾਂ।
ਤੇ ਦੁੱਧ ਨੂੰ, ਦੁੱਧ ਤੱਤਾ ਕਰਕੇ ਉਹਦੇ ਚ ਪਾ ਲੈ, ਭਾਵੇਂ ਤੜਕਾ ਲਾ ਲੈ ਘਿਓ ਦਾ, ਭਲਾ ਊਂ ਹੀ ਪੀ ਲੈ।
ਅੱਛਾ, ਦੇਸੀ ਘਿਓ ਦਾ?
ਨਹੀਂ, ਨਹੀਂ, ਭਾਵੇਂ ਊਂ ਹੀ ਪੀ ਲੈ। ਦੁੱਧ ਚ ਪਾ ਕੇ।
ਠੀਕ ਆ।
ਹਾਂ।
ਕੁੱਟ ਕੇ ਸਮਾਨ ਵਿੱਚ ਸਾਰਾ ਦੁੱਧ ਚ ਕਾੜ੍ਹ ਕੇ।
ਰਗੜ ਕੇ ਜਮਾਂ।
ਠੀਕ ਆ। ਕਾਹਦੇ ਵਾਸਤੇ ਹੁੰਦਾ ਇਹ?
ਸਿਰ ਸੁਰ ਤੋਂ ਚੰਗਾ ਹੁੰਦਾ ਦੁੱਧ ਹੀ, ਚੰਗੀ ਹੁੰਦੀ ਸਿਰ ਸੁਰ। ਇੱਕ ਵਾਰੀ ਮੈਂ ਨਰੇਗਾ ਚ ਲੱਗੀ, ਮੈਥੋਂ ਸਿਰ ਐਂ ਤਾਂ ਨਹੀਂ ਸੀ ਚੱਕਿਆ ਜਾਂਦਾ। ਤੇ ਮੈਂ ਉਹ ਦੋ ਡੰਗ ਪੀ ਲਈ ਤੇ ਮੇਰਾ ਸਿਰ ਚੰਗਾ ਭਲਾ ਹੋ ਗਿਆ।
ਅੱਛਾ।
ਇਹ ਸਿਰ ਤੋਂ ਚੰਗੀ ਹੁੰਦੀ ਖਸਖਸ।
ਠੀਕ ਆ।
ਬਦਾਮ, ਚੰਗੇ ਬਦਾਮ ਵੀ ਨਿਗਾਹ ਨੁਗਾਹ ਨੂੰ ਠੀਕ ਆ।
ਤੂੰ ਤਾਂ ਨਹੀਂ ਕੋਈ ਐਨਕ ਊਨਕ ਲਵਾਈ?
ਨਹੀਂ, ਅਜੇ ਲਵਾਈ ਨਹੀਂ ਤੇ ਅੱਖਾਂ ਮੇਰੀਆਂ ਨਾ ਹੁਣ ਝੌਲੇ ਪੈਂਦੇ, ਮੇਰਾ ਇਰਾਦਾ ਵੀ ਮੈਂ ਦੁੱਧ ਜੀ ਬਣਾ ਕੇ ਪੀਵਾਂ ਤੇ ਮੇਰੇ ਸਿਰ ਹਟ ਜੇ ਤਾਂ ਫੇਰ ਕਰੂੰਗੀ ਕੋਈ।
ਅੱਛਾ, ਤੇ ਦੰਦ ਦੁੰਦ?
ਦੰਦ ਠੀਕ।
ਦੰਦ ਸਾਰੇ ਵਧੀਆ? ਨਵਾਂ ਨੁਵਾਂ ਤਾਂ ਨਹੀਂ ਲਵਾਇਆ?
ਥੱਲੇ ਵਾਲੀਆਂ ਜਾੜਾਂ ਜਿਹੀਆਂ ਨਿਕਲ ਗਈਆਂ ਦੋ ਕੁ ਤੇ ਰੋਟੀ ਰਾਟੀ ਖਾ ਲਈਦੀ ਉਹ ਵੀ।
ਅੱਛਾ। ਤੇ ਦਾਤਣ ਦੂਤਣ ਕਰਦੀ ਹੁੰਨੀ ਕਿ ਬੁਰਸ਼?
ਦਾਤਣ ਦੂਤਣ ਕਿਤੇ ਕਰ ਲਈਦੀ, ਨਿੱਤ ਤਾਂ ਨਹੀਂ।
ਅੱਛਾ, ਠੀਕ ਆ।
ਹੁਣ ਉਹ ਗੱਲ ਨਾ, ਹੁਣ ਉੱਠਿਆ ਨਹੀਂ, ਘਾਲੋਂ ਰਹਿੰਦੀ, ਉੱਠੀਦਾ ਨਹੀਂ। ਅੱਗੇ ਬੰਦਰ ਆਂਹਦਾ ਹੁੰਦਾ ਸੀ, ਅਖੇ ਤੈਨੂੰ ਪਾਣੀ ਨਹੀਂ ਤੱਤਾ ਮਿਲਦਾ ਕਿ ਨਹਾ ਕੇ ਗੁਰਦੁਆਰੇ। ਮੈਂ ਕਿਹਾ ਉਹ ਵੇਲਾ ਉਦੋਂ ਹੀ ਸੀ ਜਦੋਂ ਉਹ ਵੀ ਜਾਂਦਾ ਸੀ, ਆਪ ਵੀ ਜਾਂਦੀ।
ਹਾਂ।
ਕਿਉਂ? ਪਾਣੀ, ਥੋੜ੍ਹੀ ਜਿਹੀ ਚਾਹ ਬਣਾਉਣੀ, ਉਹਨੂੰ ਫੜਾ ਦੇਣੀ, ਆਪ ਪੀ ਲੈਣੀ। ਤੇ ਪਾਣੀ ਉਹਦਾ ਧਰ ਦੇਣਾ।
ਦਵਾਈ ਬਾਰੇ ਪਤਾ ਤੈਨੂੰ?
ਹੈਂ?
ਹੋਰ ਕੋਈ ਦੇਸੀ ਦਵਾਈ ਜਿਹੜੀ ਘਰੇ ਬਣਾ ਸਕਦੇ ਆਂ ਆਪਾਂ ਖੰਘ ਖੁੰਘ ਤੋਂ? ਹਾਂ। ਖੰਘ ਖੁੰਘ ਤੋਂ ਇੱਕ ਤੂੰ ਦੱਸਦੀ ਹੁੰਨੀ ਦਵਾਈ ਦੇਸੀ।
ਨਹੀਂ, ਮੈਂ ਤਾਂ ਖੰਘ ਤੋਂ ਅਸੀਂ ਤਾਂ ਤੇਲ ਮਲ ਲੈਂਦੇ ਨੇ ਗਲ ਨੂੰ, ਐਂ ਵੇਖੀਂ। ਐਂ। ਭਲਾ ਤੁਰੇ ਫਿਰੀਏ ਤਾਂ ਵੀ ਐਂ ਵੇਖੀਂ।
ਹਾਂ।
ਗਿੱਚੀ ਤਾਈਂ ਪਈ, ਸਾਰੇ ਕੰਨਾਂ ਤਾਈਂ ਐਂ ਸਾਰੇ ਮਲ ਲੈਣਾ ਐ।
ਹਾਂ।
ਭਲਾ ਠੰਡਾ ਹੀ, ਐਂ ਚੋਪੜ ਲੈਣਾ ਗਲਾ, ਆਵੇ ਇੱਥੋਂ ਦੀ ਐਂ ਐਂ ਸਾਰਾ, ਐਂ। ਤੇ ਕੁਰਕਰੀ ਹੋ ਕੇ ਹੁੰਦੀ ਤੇ ਆਵੇ, ਨਾੜਾਂ ਨੂੰ ਤਰੋਤ ਹੋ ਜਾਂਦੀ, ਖੰਘ ਹੀ ਨਹੀਂ ਹੁੰਦੀ। ਅਸੀਂ ਤਾਂ ਨਹੀਂ ਹੋਰ ਕੋਈ ਦੀ ਦਵਾਈ ਲਈ।
ਇੱਕ ਤੂੰ ਹੋਰ ਕਹਿੰਦੀ ਹੁੰਦੀ ਸਾੜ ਕੇ ਪਤਾ ਨਹੀਂ ਕੀ।
ਕੀ ਸਾੜ ਕੇ?
ਖਣੀ ਆਹ ਜਿਹੜੇ ਕੰਡੇ ਜਿਹੇ ਹੁੰਦੇ ਜਿਹਨੂੰ ਲੱਗੇ।
ਨਹੀਂ, ਨਹੀਂ, ਉਹ ਤਾਂ ਸ਼ਹਿਦ ਆ। ਜੇ ਖੰਘ ਆਉਂਦੀ ਹੋਵੇ ਸ਼ਹਿਦ, ਹਾਂ। ਠੰਡ ਠੁੰਡ ਤੋਂ, ਖੰਘ ਤੋਂ, ਹਾਂ। ਸ਼ਹਿਦ ਤੇ ਉਹਦੇ, ਸ਼ਹਿਦ ਦੇ ਵਿੱਚ ਅਦਰਕ ਨਿਚੋੜ ਕੇ।
ਅੱਛਾ।
ਉਹ ਚੱਟ, ਅਦਰਕ ਨਿਚੋੜ ਕੇ ਨਾ, ਅਦਰਕ ਦਾ ਪਾਣੀ ਸ਼ਹਿਦ 'ਚ ਰਲਾ ਕੇ ਚੱਟ ਲਾ।
ਅੱਛਾ, ਹਟ ਜਾਂਦੀ ਫਿਰ?
ਹਾਂ, ਤੇ ਜਿਹੜਾ ਤੇਲ ਆ, ਮੇਰੀ ਤਾਂ ਵੈਸੇ ਤਾਂ ਨਹੀਂ ਦਵਾਈ ਲਈ, ਤਾਂ ਤੇਲ ਹੀ ਮਲਦੇ ਨੇ। ਇਹ ਠੰਡਾ ਤੇਲ ਉਹ ਮਲਣਾ ਨਹੀਂ, ਮਲਣਾ ਨਹੀਂ।
ਠੀਕ ਆ।
ਗਲਾ ਮਲਣਾ ਨਹੀਂ, ਐਂ ਕਰਕੇ ਨਾ।
ਹਾਂ।
ਐਂ ਉਂਗਲ ਪਾ ਕੇ ਤਲੀ ਤੇ ਐਂ ਉਂਗਲ ਨਾਲ ਹੀ ਚੋਪੜ ਦੇਣਾ ਗਲਾ।
ਠੀਕ ਆ।
ਮਗਰੋਂ ਮੂਹਰੋਂ ਐ ਸਾਰਾ ਕੰਨਾਂ ਤਾਈਂ, ਗਿੱਚੀ ਤਾਈਂ, ਆ ਸਾਰੇ, ਆ ਜਿਹੜੀਆਂ ਨਾੜਾਂ, ਫਿਰ ਨਾੜਾਂ ਨੂੰ ਤਰੋਤ ਹੋ ਜਾਂਦੀ। ਤੇ ਕੁਰਕਰੀ ਹੋ ਕੇ ਖੰਘ ਆਉਂਦੀ ਨੀ।
ਅੱਛਾ।
ਠੀਕ। ਕੁਰਕਰੀ ਹੋ ਕੇ ਆਉਂਦੀ ਨੀ ਖੰਘ, ਕੁਰਕਰੀ ਹੁੰਦੀ ਨੀ।
ਅੱਛਾ।
ਹਾਂ। ਅਸੀਂ ਤਾਂ ਡਾਕਟਰ ਤੋਂ ਨਹੀਂ ਦਵਾਈ, ਅਸੀਂ ਤਾਂ ਇਹੀ ਲੈਂਦੇ ਨੇ।
ਆਹੋ, ਹੈ ਤਾਂ ਚਾਹੇ ਪੁਰਾਣੀਆਂ ਚੀਜ਼ਾਂ ਜਿਹੜੀਆਂ ਹੈ ਤਾਂ ਇਹਨਾਂ ਦਾ ਕੋਈ ਤੱਤ ਕੱਢੇ ਲੋਕਾਂ ਦੇ।
ਹਾਂ। ਹਾਂ, ਫੇਰ ਜੇ ਜਵਾਕਾਂ ਦੇ ਉਹ ਕਿਸੇ ਜਵਾਕ ਨੂੰ ਹੋਵੇ ਤਾਂ ਵੀ ਇਹ ਤਾਂ ਤੇਲ ਨਾਲ ਚੋਪੜ ਦੇਣਾ ਉਹਦਾ ਗਲਾ ਤੇ ਬਸ। ਆ ਹੁਣ ਉਲਟ ਉਲਟ ਡਾਕਟਰਾਂ ਤੋਂ ਦਵਾਈਆਂ ਲਿਆਉਂਦੇ ਆ, ਬਹੁਤ ਖੰਘ ਸੀ ਇਹਨਾਂ ਨੂੰ ਗੁੱਗੇ ਕੇ। ਮੈਂ ਤਾਂ ਆਖਣਾ ਇਹ ਮਲ ਲਿਓ ਜੇ ਚੰਗੇ ਰਹਿਣਾ ਤਾਂ।
ਅੱਛਾ।
ਆਪਾਂ ਤੇ ਬਾਜੇ ਮੈਨੂੰ ਖੰਘ ਆ, ਜਦੋਂ ਮੈਂ ਬਿਮਾਰ ਹੋ ਗਈ ਬਹੁਤ ਜ਼ਿਆਦਾ, ਮੈਨੂੰ ਟਿਕਣਾ ਨਹੀਂ ਸੀ ਮਿਲਦਾ ਤੇ ਹੁਣ ਵਿਖਾ ਦੇ। ਮੈਂ ਤਾਂ ਇਹੀ, ਮੈਂ ਤਾਂ ਨਹੀਂ ਦਵਾਈ ਲਈ ਡਾਕਟਰ ਤੋਂ ਨਾ। ਇਹੀ।
ਠੀਕ।
ਹਾਂ, ਜੇ ਖੰਘ ਆਉਣੀ ਵੀ ਤੇ ਦਿਨੇ ਮਾਰ ਕੇ ਡੱਕਾ ਵਿੱਚ ਚੋਪੜ ਲਾ, ਬਸ। ਪੈਣ ਲੱਗੇ ਤਾਂ ਆਪਾਂ ਰਜਾਈ 'ਚ ਹੀ ਦੇ ਲੈਣਾ ਹੁੰਦਾ। ਤੇ ਜਿਹੜਾ ਦਿਨੇ ਤੁਰਿਆ ਫਿਰਦਾ ਵੀ, ਪਰ ਮੈਂ ਤਾਂ ਤੇਲ ਹੀ ਲਾਉਣੀ ਨਹੀਂ, ਮੈਂ ਤਾਂ ਅਜੇ ਤੱਕ ਕਦੇ ਹੋਰ ਕੋਈ ਨਾ ਦਵਾਈ ਨਹੀਂ ਲਈ ਕਦੇ।
ਸਹੀ ਗੱਲ ਆ ਫਿਰ।
ਸਰੋਂ ਦਾ ਤੇਲ।
ਹਾਂ।
ਨਾੜਾਂ ਖੁਸ਼ਕ ਹੋ ਗਏ ਨਾ, ਇਹ ਫੇਰ ਹੁੰਦਾ। ਫੇਰ ਕੁਰਕਰੀ ਹੁੰਦੀ ਸੰਘ ਦੇ ਵਿੱਚ। ਆ ਜਿਹੜੀਆਂ ਆਪਾਂ ਚੀਜ਼ਾਂ ਕੋ ਖਾਂਦੇ, ਕੋਈ ਚੀਜ਼, ਤਲੀਆਂ ਚੀਜ਼ਾਂ ਜਾਂ ਕੁਛ।
ਠੀਕ ਆ।
ਉਹ ਤਾਂ ਅਜੇ ਤਾਈਂ।
ਤੇ ਤੇਜ਼ਾਬ ਤਜੂਬ ਬਣ ਜੇ ਜੇ?
ਹਾਂ, ਹਾਂ।
ਤੇਜ਼ਾਬ ਤਜੂਬ ਬਣ ਜੇ ਫੇਰ ਕੀ ਕਰੇ?
ਹੈਂ? ਤੇਜ਼ਾਬ ਦੀ ਗੋਲੀ ਆ ਫਿਰ, ਹੋਰ ਤਾਂ ਕੁਛ ਨਹੀਂ। ਤੇਜ਼ਾਬ ਆਈ ਤਾਂ ਬਲੱਡ ਦੀ ਗੋਲੀ ਲੈਣੀ, ਮੇਰੀ ਤੇਜ਼ਾਬ ਨਿਕਲ ਜਾਂਦਾ ਨਾਲ ਦੀ ਨਾਲ ਹੀ ਉਹ। ਇਹ ਤੇਜ਼ਾਬ ਡਕਾਰ ਆ ਜਾਂਦੇ ਨਾਲ ਦੀ ਨਾਲ ਹੀ। ਆਹ ਦੂਜਾ ਬਲੱਡ ਦੀ ਗੋਲੀ ਜਿਹੜੀ ਅੱਜ ਇਹ ਬਲੱਡ ਦੀ ਮੈਨੂੰ ਇਉਂ ਸੀ, ਮੇਰਾ ਇੱਥੇ ਹੀ ਆਂਹਦੇ ਮੈਂ ਅੱਗੇ ਸਾਡੇ ਪਿੰਡ ਤਾਂ ਨਹੀਂ, ਅੱਗੇ ਬਲੱਡ ਥੋੜਾ ਥੋੜਾ ਕੇ ਵੱਧਦਾ ਆ ਰਿਹਾ, ਆਹ ਆਂਹਦਾ ਲੱਖਾ, ਅਖੇ ਬੀਬੀ ਤੈਨੂੰ ਪੱਕੀ ਲਾਉਣੀ ਪਊ ਗੋਲੀ।
ਹਾਂ।
ਮੁੜ ਕੇ ਆਂਹਦਾ ਜੇ ਬੇਖਬਰਾ ਰਾਤ ਨੂੰ ਵੱਧ ਜੇ ਫੇਰ। ਹੁਣ ਮੈਂ ਐਂ ਆ ਗੋਲੀ ਜਿਹੜੀ ਨਾ, ਬਲੱਡ ਦੀ ਗੋਲੀ, ਪਤਾ ਮੈਂ ਕਿਵੇਂ ਲੈਨੀ? ਵੀ ਅੱਜ ਲਊਂਗੀ ਤਾਂ ਆਹ ਭਾਵੇਂ 2 ਵਜੇ ਲੈ ਲਾ, ਭਲਾ 3 ਵਜੇ ਲੈ ਲਾ, ਤੇ ਸਾਰੀ ਰਾਤ ਲੰਘੂਗੀ ਤੇ ਸਾਰਾ ਅਗਲਾ ਦਿਨ ਲੰਘ ਕੇ ਤੇ ਉਸੇ ਵੇਲੇ ਫੇਰ। ਉਸੇ ਵੇਲੇ ਫੇਰ ਤੇ ਨਾ ਖੰਘ ਹੋਵੇ, ਨਾ ਬਲੱਡ ਵਧੇ, ਨਾ ਤੇਜ਼ਾਬ ਆਵੇ। ਆਹ ਗੋਲੀ ਵੇਖ, ਇੱਕ ਰਹਿੰਦੀ। ਆਵੇ।
ਕਿਹੜੀ ਗੋਲੀ ਹੈ?
ਪੱਤਾ ਗੋਲੀ ਹੈ।
10 ਗੋਲੀਆਂ ਹੁੰਦੀਆਂ, 10 ਦਿਨ ਲੰਘ ਜਾਂਦੇ।
ਠੀਕ ਆ।
ਡਕਾਰ ਆ ਜਾਂਦਾ ਨਾਲ ਦੀ ਨਾਲ ਹੀ, ਜਦੋਂ ਗੋਲੀ ਲੈ ਲਈਏ ਨਾ, ਬਸ ਉਹ ਆ ਗਿਆ। ਤੇ ਇਹ ਗੋਲੀ ਲੈ ਕੇ ਨਾ, ਤੇ ਭਲਾ ਖਾਈ ਭਾਵੇਂ ਕੁਛ ਜਾ, ਭਲਾ ਕੋਈ ਨਾ ਬਲੱਡ ਵਧੇ ਤੇ ਨਾ ਬਸ ਕੁਛ ਵੀ ਨਹੀਂ ਹੁੰਦਾ। ਨਾ ਬਲੱਡ ਵਧੇ ਤੇ ਨਾ ਕੁਛ, ਡੱਕਾ ਵੀ ਨਹੀਂ ਇਹਦੇ ਨਾਲ ਹੁੰਦਾ। ਇਹ ਆਂਹਦੇ ਨਾ, ਨਾ ਤਾਂ ਇਹਦੇ ਨਾਲ ਵਧੇ ਤੇ ਨਾ ਘਟੇ। ਆਹ ਗੋਲੀ ਆ। ਇਹ 30 ਰੁਪਈਆਂ ਦੀ ਆਹ ਦਿੰਦਾ ਲੱਖਾ ਪੱਤਾ। 30 ਵਾਲਾ ਵੀ ਆ ਤੇ 60 ਵਾਲਾ ਵੀ, ਮੈਂ ਤਾਂ 30 ਵਾਲਾ ਹੀ ਲੈਂਦੀ ਹੁੰਦੀ।
ਆਹੋ ਫਿਰ।
ਵੀ ਮੈਂ ਕੀ ਕਰਨਾ ਨਾ।
ਆਹੋ। ਆਪਦੇ ਜ਼ਮਾਨੇ 'ਚ ਬੀਬੀ ਤੂੰ ਕਿੰਨਾ ਕੁ ਪਸ਼ੂ ਪਸ਼ੂ ਕਿੰਨੇ ਕੁ ਸਾਂਭਦੀ, ਕੰਮ ਕੁਮ ਕਿੰਨਾ?
ਸਾਡੇ ਸੀ ਤਾਂ ਪਸ਼ੂ ਬਾਹਲੇ ਸਾਂਭੇ, ਬਹੁਤ ਜ਼ਿਆਦੇ।
ਹੈਂ?
ਬਹੁਤ ਜ਼ਿਆਦੇ, ਤਿੰਨ ਤਿੰਨ ਮੱਝਾਂ ਹੁੰਦੀਆਂ ਸੀ ਸਾਡੇ ਤੇ ਦੋ ਦੋ ਗਾਈਆਂ। ਹਾਂ। ਦੁੱਧ ਤਾਂ ਡਰਮ ਵਾਲੇ ਲਿਜਾਂਦੇ ਸੀ।
ਅੱਛਾ, ਡਰਮ ਵਾਲੇ।
ਇੰਨਾ ਦੁੱਧ।
ਉਹ ਜਿਹੜੇ ਘਰਾਂ 'ਚ ਲੱਗੇ ਹੁੰਦੇ ਸੀ ਪਹਿਲਾਂ।
ਡਰਮਾਂ ਵਾਲੇ ਦੁੱਧ, ਹਾਂ। ਡਰਮਾਂ ਵਾਲੇ ਘਰਾਂ 'ਚੋਂ ਦੁੱਧ ਲਿਜਾਂਦੇ ਸੀ।
ਤੇ ਲੱਸੀ ਲੂਸੀ?
ਸਾਡੇ ਇੰਨਾ ਦੁੱਧ ਸੀ।
ਲੱਸੀ ਲੂਸੀ ਘਰੇ ਹੀ?
ਹੈਂ, ਹਾਂ।
ਆਪ ਬਣਾਉਂਦੀਆਂ ਸੀ ਤੁਸੀਂ? ਠੀਕ।
ਲੱਸੀ ਦਾ ਤੇਰਾ ਬਾਪੂ ਦੁੱਧ ਲਿਆਉਂਦਾ ਹੁੰਦਾ ਸੀ, ਉਹ ਡਾਲੀ ਕਰਦੇ ਸੀ ਨਾ ਜਦੋਂ। ਉਹ ਆਂਹਦੇ, ਬਾਬਾ ਵੀ ਦੁੱਧ ਮੁੱਲ ਨਾ ਲਿਆਇਆ ਜੋ, ਇੱਥੋਂ ਲੈ ਜਾਓ, ਕੋਠਿਆਂ ਵਾਲੇ ਨੇ ਕੇਟਲੀ ਭਰ ਦੇਣੀ। ਕੇਟਲੀ ਭਰ ਦੇਣੀ ਤੇ ਉਹਨੇ ਘਰੇ ਦੁੱਧ ਜਦੋਂ ਉਹ ਅਸੀਂ ਸਾਰਾ ਇੰਨਾ
ਕਿੰਨਾ ਟਾਈਮ ਬਾਪੂ ਨੇ ਕਿੰਨਾ ਟਾਈਮ ਪਾਠ ਕੀਤਾ?
ਪਾਠ ਉਹਨੇ ਤਾਂ ਪਹਿਲਾਂ ਤਾਂ ਇੱਥੇ ਵਿਹੜੇ ਵਾਲੇ ਗੁਰਦੁਆਰੇ ਸੀ, ਨੀਂਹ ਪੱਥਰ ਹੀ ਉਹਦੇ ਨਾਂ ਤੇ ਆ। ਤੇ ਮਹੰਤ ਇਹੀ ਸੀ ਉਸ ਗੁਰਦੁਆਰੇ ਦਾ, ਫਿਰ ਇਹ ਡੇਰੇ 'ਚ ਜਾ ਵੜਿਆ, ਡੇਰੇ 'ਚੋਂ ਫਿਰ ਕੋਠਿਆਂ 'ਚ ਜਾ ਵੜਿਆ।
ਅੱਛਾ।
ਤੇ ਇਹ ਨਾ ਦੁੱਧ
ਨਹੀਂ, ਤੇਰੇ ਵਿਆਹ ਤੋਂ ਪਹਿਲਾਂ ਦਾ ਪਾਠ ਕਰਦਾ ਸੀ ਕਿ ਵੀ ਬਾਅਦ ਚ?
ਗਾਉਂਦਾ ਸੀ ਬੁੜੇ ਦੇ ਨਾਲ।
ਗਾਉਂਦਾ ਸੀ ਕੀ, ਕਵੀਸ਼ਰੀ ਗਾਉਂਦਾ ਸੀ?
ਕਵਿੱਛਰ, ਹਾਂ, ਕਵਿੱਛਰ, ਜਿਹੜੇ ਕਵਿੱਛਰ ਗਾਉਂਦੇ ਹੁੰਦੇ ਸੀ ਅੱਗੇ ਸਾਰੰਗੀ ਜਿਹੀ ਨਾਲ।
ਹਾਂ।
ਇਹ ਗਾਉਂਦਾ ਸੀ। ਮੁੜ ਕੇ ਇਹਦਾ ਬੋਲ ਦਾ ਕੋਈ ਫਰਕ ਫੁਰਕ ਪੈ ਗਿਆ, ਫਿਰ ਇਹ ਹਟ ਕੇ ਡੇਅਰੀ 'ਚ ਲੱਗ ਗਿਆ।
ਹਾਂ।
ਡੇਅਰੀ 'ਚੋਂ ਹਟ ਕੇ ਤੇ ਮੁੜ ਕੇ ਸਪੀਕਰ ਬਣਾ ਲਏ ਤੇ ਜਾਂ ਦੂਜਾ।
ਅੱਛਾ।
ਦੁੱਧ ਤੇ ਲੱਗਾ ਪੈਸੇ।
ਫਿਰ ਪਾਠ ਪੂਠ ਕਰਨ।
ਸਾਡੇ ਪੈਸਾ ਹੀ ਬਹੁਤ ਸੀ ਜਿਹੜੇ ਦੁੱਧ ਤੇ ਲੱਗਾ, ਪੰਡਾਂ ਦੀਆਂ ਪੰਡਾਂ। ਇੰਨੇ ਪੈਸੇ ਸਾਥੋਂ ਤਾਂ ਸੰਭਾਲੀ ਦੇ ਨੀ, ਪਰ ਜਾਂ ਮੇਰੇ ਬਾਪੂ ਨੂੰ ਪਤਾ ਸੀ ਧੂੜਕੋਟ ਵਾਲੇ ਨੂੰ ਤੇ ਜਾਂ ਮੈਨੂੰ ਪਤਾ ਸੀ। ਅਸੀਂ ਭੇਤ ਨਹੀਂ ਸੀ ਕਦੇ ਘਰਦਿਆਂ ਨੂੰ ਦਿੱਤਾ ਵੀ ਬਾਪੂ ਆ ਤਾਂ ਵੇਖੀਂ ਕਿਸੇ ਨੂੰ ਦੱਸ ਬਹਿੰਦੀ ਏ, ਮਾਇਆ ਮੋਹਣੀ ਹੁੰਦੀ, ਕੋਈ ਹੋਰ ਨਾ ਪਰ ਭੰਨ ਕੇ ਲੈ ਜੇ। ਤਾਰ 'ਚ ਪਰੋਏ ਆਏ ਹੁੰਦੇ ਸੀ ਪੈਸੇ।
ਅੱਛਾ।
ਦੁੱਧ ਵਾਲਿਆਂ ਨੂੰ ਜਦੋਂ ਦੇਣੇ ਨਾ, ਤੇ ਇਹਨੇ ਆਪਦੇ ਜਿਹੜੇ ਹੋਣੇ ਦੁੱਧ ਵਾਲਿਆਂ ਨੂੰ ਵੰਡ ਕੇ ਜਿਹੜੇ ਦੂਜੇ ਆਪਦੇ ਰੱਖ ਲੈਣੇ।
ਠੀਕ ਆ।
ਵਿੱਚ ਆਪਦੇ ਵੀ ਵੰਡਦੇ ਸੀ ਨਾ। ਸਾਰੇ ਪਿੰਡਾਂ 'ਚ ਲੋਕੀ ਪਏ ਹੁੰਦੇ ਸੀ, ਉਹਨੇ 4 ਵਜੇ ਜਾ ਕੇ ਮੱਝਾਂ ਐਂ ਜਾ ਕੇ ਕੋਲੇ ਖੜ੍ਹ ਕੇ ਚੋਣੀਆਂ ਵੀ ਵਿੱਚ ਪਾਣੀ ਪਾਉਂਦੇ ਹੋਏ।
ਅੱਛਾ।
ਹਾਂ।
ਠੀਕ।
ਸੱਚੀ ਗੱਲ ਆ। ਉਦੋਂ ਦੁੱਧ ਆਪਦੀ ਮਰਜ਼ੀ ਨਾਲ ਜਿੰਨਾ ਮਰਜ਼ੀ ਲਿਆ। ਵੀ ਘਰੇ ਵਰਤਣ ਨੂੰ।
ਅੱਛਾ।
ਤੇ ਫੇਰ ਬਾਕੀ ਚਾਰ ਹੱਦ ਤੇ ਦੁੱਧ ਚੜ੍ਹਾ ਕੇ ਆਉਂਦੇ ਹੁੰਦੇ ਸੀ, ਗੱਡੀ ਆਉਂਦੀ ਸੀ ਦੁੱਧ ਵਾਲੀ। ਕਈ ਵਾਰੀ ਪੈਸਿਆਂ ਵਾਲਾ ਝੋਲਾ ਰੱਖ ਕੇ ਹੱਦ ਤੇ ਭੁੱਲ ਜਾਣਾ। ਮੁੜ ਕੇ ਆਖਣਾ, "ਓ ਲੈ, ਮੈਂ ਤਾਂ ਪੈਸੇ ਭੁੱਲ ਗਿਆ," ਫੇਰ ਜਾਣਾ, ਉੱਥੋਂ ਹੀ ਜਾ ਚੱਕਣਾ। ਹਾਂ।
ਠੀਕ।
ਵੀ ਜਿਵੇਂ ਹੱਕ ਦੇ ਪੈਸੇ ਕਮਾਈ, ਉੱਥੋਂ ਹੀ ਜਾ ਚੱਕਣਾ।
ਠੀਕ ਹੈ।
ਫੋਨ ਤੇ ਫੋਨ ਤੇ ਫੁੱਲਾਂ ਨੇੜੇ ਕਹਿੰਦੀ ਰਿੰਗ ਟੂਨ ਐਡੀ ਵੱਡੀ।
ਨਹੀਂ ਭੈਣੇ, ਗੋਲੇ ਵਾਲੇ ਨੂੰ ਵੇਹਦੇ ਸੀ, ਉਹਨਾਂ ਦਾ ਉਧਰ ਲੱਗ ਗਿਆ।
ਗੋਲੇ ਵਾਲੇ ਨੂੰ ਮੈਨੂੰ ਲਾਈ ਜਾਂਦੇ।
ਨਹੀਂ, ਨਹੀਂ, ਆਏ ਪੀਤੇ ਨੇ। ਮੈਂ ਆਖਿਆ ਵੇਖ ਭਲਾ ਉਹਨਾਂ ਦਾ, ਮੈਂ ਕਿਹਾ 47 ਵਾਲਾ ਨੰਬਰ ਆ। ਤੇ ਉਹ ਬੋਲ ਪਈ ਤੂੰ ਮੁੜ ਕੇ ਮੂਹਰੇ।
ਚਾਹ ਚੁ ਪੀ ਲਈ ਕਿ ਨਹੀਂ?
ਨਹੀਂ। ਇਹ ਮੁੜ ਕੇ ਮੈਂ ਕਿਹਾ ਮੈਂ ਜਾਨੀ, ਆਂਦਾ ਕਿ ਉਹ ਆਉਣ ਵਾਲੀ। ਇਹ ਆਂਦਾ ਕਿ ਮੈਂ ਕਿਹਾ ਵੀ ਉਹਨਾਂ ਦਾ, ਇਹ ਆਂਦਾ ਕਿ ਉਹ, ਮੈਂ ਕਿਹਾ ਤਾਂ ਤੇਰੀ ਮੰਮੀ ਬੋਲੀ ਜਾਂਦੀ। ਮੈਂ ਹੁਣ ਫੇਰ ਆਂਦਾ ਸੀ, ਮੈਂ ਕਿਹਾ ਨਾ ਲਾਈਂ, ਅਗਲਾ ਆਂਦਾ ਗੇੜੇ ਨਾ ਲਾ।
ਭੈੜਾ ਲੱਗਦਾ, ਇੱਕ ਰਿੰਗ ਟੂਨ ਬਾਹਲੀ ਵੱਡੀ।
ਨਾ ਭੈਣੇ, ਇਉਂ ਨਾ ਵੀ ਇਹ ਬੰਦਾ ਭੈੜਾ ਲੱਗਦਾ ਫੋਨ ਲਾਉਂਦਾ ਗੇੜੇ।
ਸਹੀ ਗੱਲ।
ਚਾਹ ਨਹੀਂ ਪਿਆਈ ਫਿਰ ਤੂੰ ਬੀਬੀ?
ਬਣਾ ਲਾਂਗੇ, ਹੁਣ ਬਣਾਵਾਂਗੇ।
ਬਣਾ ਫਿਰ ਜਾ।